ਸਚਿਨ ਥਾਪਨ ਨੂੰ ਜਿਹੜਾ ਤਿਹਾੜ ਜੇਲ੍ਹ 'ਚੋਂ ਅੱਜ ਮਾਨਯੋਗ ਅਦਾਲਤ ਦੇ ਪੇਸ਼ ਕੀਤਾ ਸੀਜੀਐਮ ਕੋਰਟ 'ਚ। ਹਾਲੇ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਨੇ ਜਿਹੜੀਆਂ ਉਹਨਾਂ ਨੇ ਦਿੱਤੀਆਂ, ਉਹਦਾ ਸਟੇਟ ਨੇ ਜਵਾਬ ਦੇਣਾ। ਉਹ ਤੋਂ ਬਾਅਦ ਜਦੋਂ ਉਹ 'ਤੇ ਬਹਿਸ ਹੋ ਗਈ, ਫਿਰ ਉਹ ਤੋਂ ਬਾਅਦ ਚਾਰਜ ਉਹ 'ਤੇ ਫਰੇਮ ਹੋਏਗਾ।
ਪੁਲਿਸ ਦੇ ਘੇਰੇ 'ਚ ਆ ਰਿਹਾ ਇਹ ਸ਼ਖਸ ਹੈ ਸਚਿਨ ਥਾਪਨ। ਗੈਂਗਸਟਰ ਸਚਿਨ ਥਾਪਨ ਨੂੰ ਤਿਹਾੜ ਜੇਲ੍ਹ ਤੋਂ ਮਾਨਸਾ ਲਿਆਂਦਾ ਗਿਆ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਰਿਸ਼ਤੇਦਾਰ ਸਚਿਨ ਥਾਪਨ ਤੇ ਵੀ ਇਲਜ਼ਾਮ ਨੇ ਮੂਸੇਵਾਲਾ ਕਤਲ ਕੇਸ ਦੇ, ਤੇ ਇਸੇ ਲਈ ਹੁਣ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਮਾਨਸਾ ਦੀ ਮਾਨਯੋਗ ਸੀਜੀਐਮ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਮਾਨਸਾ ਸੈਸ਼ਨ ਕੋਰਟ ਦੇ ਵਿੱਚ 23 ਜਨਵਰੀ ਨੂੰ ਸੁਣਵਾਈ ਹੋਏਗੀ ਤੇ ਉਦੋਂ ਵੀ ਇਸ ਨੂੰ ਪੇਸ਼ ਕੀਤਾ ਜਾਏਗਾ।
ਸਚਿਨ ਥਾਪਨ ਨੂੰ ਜਿਹੜਾ ਤਿਹਾੜ ਜੇਲ੍ਹ 'ਚੋਂ ਅੱਜ ਮਾਨਯੋਗ ਅਦਾਲਤ ਦੇ ਪੇਸ਼ ਕੀਤਾ ਸੀਜੀਐਮ ਕੋਰਟ 'ਚ, ਉਹਨੂੰ ਜਿਹੜੀ ਇਹ ਹੈਗੀ ਅੱਜ ਚਲਾਨ ਦੀਆਂ ਕਾਪੀਆਂ ਦੇ ਦਿੱਤੀ, ਉਹਦਾ ਬਿਆਨ ਲਿਖ ਲਿਆ ਤੇ ਅਗਲੀ ਤਰੀਕ ਜਿਹੜੀ ਹੈਗੀ 23/1/2024 ਜਿਹੜੀ ਮੇਨ ਕੇਸ ਦੀ ਪੇਸ਼ੀ ਚੱਲ ਰਹੀ ਹੈ, ਉਸੇ 'ਤੇ ਉਹਨੂੰ ਕਮਿਟ ਕਰ ਦਿੱਤਾ ਗਿਆ। ਹੁਣ ਜਿਹੜੀ ਸਚਿਨ ਥਾਪਨ ਦੀ ਜਿਹੜੀ ਅਗਲੀ ਪੇਸ਼ੀ ਹੈ, ਉਹ 23/2/2024 ਜਿਹੜੀ ਮਾਨਯੋਗ ਸੈਸ਼ਨ ਕੋਰਟ 'ਚ ਪਊਗੀ। ਸੀਜੀਐਮ ਕੋਰਟ 'ਚ ਪੇਸ਼ ਕੀਤਾ ਗਿਆ, ਉਹਨੂੰ ਚਲਾਨ ਦੀਆਂ ਕਾਪੀਆਂ ਦੇ ਕੇ ਉਹ ਕੇਸ ਅੱਗੇ ਸੈਸ਼ਨ ਕੋਰਟ ਲਈ ਕਮਿਟ ਕਰ ਦਿੱਤਾ ਗਿਆ, ਕਿਉਂਕਿ ਜਿਹੜੀ ਐਫਆਈਆਰ ਹੋਈ ਹੈ ਨਾ, ਉਹ ਇਲਾਕਾ ਮੈਜਿਸਟ੍ਰੇਟ ਦੀ ਪਹਿਲਾਂ ਚਲਾਨ ਪੇਸ਼ ਹੁੰਦਾ, ਜਿਹੜੀ ਚਾਰਜ ਸ਼ੀਟ ਪੇਸ਼ ਹੁੰਦੀ ਹੈ, ਕਿਉਂਕਿ ਉਹ ਇਲਾਕਾ ਮੈਜਿਸਟ੍ਰੇਟ ਕੰਸਰਨ ਜਿਹੜੀ ਕੋਰਟ 'ਚ ਉੱਥੇ ਹੀ ਪੇਸ਼ ਹੁੰਦਾ, ਕਿਉਂਕਿ ਜਿਹੜੇ ਧਾਰਾਵਾਂ ਲੱਗੀਆਂ ਤੇ ਸਾਰੀਆਂ ਟਰੈਵਲ ਬਾਈ ਸੈਸ਼ਨ ਕੋਰਟ ਨੇ, ਉਹਨੂੰ ਸੁਣਨ ਦਾ ਹੱਕ ਨਹੀਂ ਹੈਗਾ ਥੱਲੇਲੀ ਸੀਜੀਐਮ ਕੋਰਟ ਨੂੰ। ਇਸ ਕਰਕੇ ਜਦੋਂ ਪ੍ਰੋਸੀਜਰ ਇਹ ਹੈਗਾ ਕਿ ਚਲਾਨ ਜਦੋਂ ਆ ਗਿਆ, ਉਹਦੀਆਂ ਜਿਹੜੀ ਕਾਪੀਜ਼ ਜਿਹੜੀ ਹੈਗੀ ਦੋਸ਼ੀ ਨੂੰ ਸਪਲਾਈ ਕਰਨ ਤੋਂ ਬਾਅਦ ਉਹ ਫਰਦਰ ਅੱਗੇ ਕਮਿਟ ਹੋ ਜਾਂਦਾ, ਕਿਉਂਕਿ ਉਹ ਸੈਸ਼ਨ ਕੋਰਟ ਨੂੰ ਸੁਣਨ ਦਾ ਉਹਦਾ ਹੱਕ ਹੈ। ਇਸ ਕਰਕੇ ਜਿਹੜਾ ਅੱਜ ਹੈਗਾ ਉਹ ਕੇਸ, ਅੱਜ ਜਿਹੜਾ ਲੋਅਰ ਕੋਰਟ ਦਾ ਪ੍ਰੋਸੀਜਰ ਸੀ ਉਹ ਪੂਰਾ ਹੋ ਗਿਆ, ਕਿਉਂਕਿ ਉਹਨੇ ਕਾਪੀਆਂ ਸਪਲਾਈ ਕਰਨੀਆਂ ਸੀਗੀਆਂ, ਪਿਛਲੀਆਂ ਕਈ ਡੇਟਾਂ ਤੋਂ ਉਹਨੂੰ ਕਾਪੀ ਨਹੀਂ ਮਿਲੀ ਸੀਗੀ। ਅੱਜ ਉਹ ਮਾਨਯੋਗ ਅਦਾਲਤ 'ਚ ਫਿਜ਼ੀਕਲੀ ਪੇਸ਼ ਹੋਇਆ, ਉਹਨੂੰ ਕਾਪੀਜ਼ ਦੇ ਕੇ ਅੱਗੇ ਫਿਰ ਸੀਜੀਐਮ ਕੋਰਟ ਨੇ ਉਹਨੂੰ ਸੈਸ਼ਨ ਕੋਰਟ 'ਚ ਕਮਿਟ ਕਰਤਾ। ਉਹਨੇ ਜਿਹੜਾ ਇਹਦਾ ਵੀ ਉਹ ਨਾਲ ਹੀ ਕਲੱਬ ਹੋ ਜਾਏਗਾ ਮੇਨ ਕੇਸ ਦੇ ਨਾਲ, ਜਿਹੜਾ ਪੇਸ਼ੀ ਚੱਲ ਰਹੀ ਹੈ 23/1 ਤੇ, ਉਸੇ ਤੇ ਇਹ 'ਚ ਫਿਰ ਫਰਦਰ ਅੱਗੇ ਸੁਣਵਾਈ ਹੋਏਗੀ।
ਸਚਿਨ ਥਾਪਨ ਅਜ਼ਰਬੈਜਾਨ ਦੇ ਵਿੱਚ ਲੁਕਿਆ ਬੈਠਾ ਸੀ। ਮੂਸੇਵਾਲਾ ਕਤਲ ਕੇਸ ਦੇ ਵਿੱਚ ਇਸ ਦੀ ਭੂਮਿਕਾ ਸੀ। ਪੁਲਿਸ ਇਸ ਨੂੰ ਲੱਭ ਰਹੀ ਸੀ, ਪਰ ਇਹ ਤਾਂ ਵਿਦੇਸ਼ 'ਚ ਲੁਕਿਆ ਹੋਇਆ ਸੀ। ਲੰਬੀ ਜਦੋਜਹਿਦ ਦੇ ਬਾਅਦ ਹੀ ਸਹੀ ਇਸ ਨੂੰ ਭਾਰਤ ਲਿਆਂਦਾ ਗਿਆ ਤੇ ਫਿਰ ਹੁਣ ਮਾਨਸਾ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਵੀ ਕੀਤਾ ਗਿਆ ਹੈ। ਮੂਸੇਵਾਲਾ ਕਤਲ ਕੇਸ ਲਗਾਤਾਰ ਕਾਨੂੰਨੀ ਗੇੜ ਦੇ ਵਿੱਚ ਫਸਿਆ ਹੋਇਆ ਹੈ। ਸਚਿਨ ਥਾਪਨ ਅਜ਼ਰਬੈਜਾਨ 'ਚ ਲੁਕਿਆ ਸੀ। ਅਗਸਤ 2021 'ਚ ਉਸ ਨੂੰ ਅਜ਼ਰਬੈਜਾਨ 'ਚ ਹਿਰਾਸਤ 'ਚ ਲਿਆ ਗਿਆ ਸੀ, ਪਰ 1 ਸਾਲ ਲੱਗ ਗਿਆ ਭਾਰਤ ਲਿਆਉਣ ਦੇ ਵਿੱਚ। ਪਰ ਆਖਿਰਕਾਰ ਦਿੱਲੀ ਪੁਲਿਸ ਕਾਮਯਾਬ ਹੋਈ ਤੇ ਉਸ ਨੂੰ ਭਾਰਤ ਲਿਆਂਦਾ ਗਿਆ। ਸਚਿਨ ਥਾਪਨ ਲਾਰੈਂਸ ਬਿਸ਼ਨੋਈ ਦਾ ਰਿਸ਼ਤੇਦਾਰ ਹੈ, ਫਾਜ਼ਿਲਕਾ ਦੇ ਪਿੰਡ ਦਾਰਾਂਵਾਲੀ ਦਾ ਰਹਿਣ ਵਾਲਾ ਹੈ। ਮੂਸੇਵਾਲਾ ਕਤਲ ਕੇਸ ਦੀ ਸਾਜ਼ਿਸ਼ ਦੇ ਵਿੱਚ ਸ਼ਾਮਿਲ ਸੀ। ਸੋਸ਼ਲ ਮੀਡੀਆ ਸਾਈਟ ਤੇ ਮੂਸੇਵਾਲਾ ਕਤਲ ਦੀ ਜ਼ਿੰਮੇਵਾਰੀ ਇਸਨੇ ਲਈ ਸੀ। ਅਜ਼ਰਬਾਈਜਾਨ 'ਚ ਅਗਸਤ 2022 'ਚ ਹਿਰਾਸਤ 'ਚ ਇਸ ਨੂੰ ਲਿਆ ਗਿਆ ਸੀ ਤੇ ਹਿਰਾਸਤ ਦੇ 1 ਸਾਲ ਬਾਅਦ ਯਾਨੀ ਕਿ 2023 ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ, ਸਚਿਨ ਥਾਪਨ ਅਤੇ ਕਾਲਾ ਜਠੇੜੀ ਸਣੇ 14 ਗੈਂਗਸਟਰਾਂ ਦੇ ਨਾਮ ਨੇ ਜੋ ਉਹ ਦਹਿਸ਼ਤਗਰਦੀ ਸੂਚੀ ਦੇ ਵਿੱਚ ਪਾਏ ਸਨ। ਇਹ ਸਾਰੇ ਖੁੰਖਾਰ ਗੈਂਗਸਟਰ ਨੇ ਜੋ ਕਈ ਅਪਰਾਧਿਕ ਵਾਰਦਾਤਾਂ ਦੇ ਵਿੱਚ ਸ਼ਾਮਿਲ ਨੇ ਤੇ ਖਾਸ ਕਰਕੇ ਮੂਸੇਵਾਲਾ ਕਤਲ ਕੇਸ ਤੋਂ ਬਾਅਦ ਇਹਨਾਂ ਦਾ ਨਾਮ ਪ੍ਰਮੁੱਖਤਾ ਦੇ ਨਾਲ ਸਾਹਮਣੇ ਆਇਆ, ਸਵਾਲ ਉੱਠੇ ਤੇ ਹੁਣ ਮਾਮਲਾ ਅਦਾਲਤੀ ਗੇੜ 'ਚ ਹੈ।